ਸਤਿਗੁਰੂ ਜੀ, ਤੂੰ ਹੀ ਮੇਰਾ ਅਸਲੀ ਪਿਤਾ ਹੈ, ਮਾਤਾ ਹੈ, ਭਰਾ ਹੈ, ਸੱਜਣ ਹੈ, ਮਿੱਤਰ ਹੈ, ਰਿਸ਼ਤੇਦਾਰ ਹੈ। ਮੇਰੇ ਦੁੱਖਾਂ ਵਿੱਚ ਖੜ ਸਕਦਾ, ਤੂੰ ਹੀ ਕਿਸੇ ਨਾ ਕਿਸੇ ਰੂਪ ਵਿੱਚ ਆ ਕੇ ਮੇਰੇ ਨਾਲ ਖੜ ਸਕਦਾ ਹੈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੋ ਦਿਖਾਈ। ਕਿ ਐ ਸੱਜਣ, ਮੈਨੂੰ ਪਰਮਾਤਮਾ ਦਾ ਦਰਸ਼ਨ ਕਰਾ ਤੇ ਮੇਰੀ ਜਿੰਦ ਤੈਥੋਂ ਮੁੜ ਮੁੜ ਕੇ ਸਦਕੇ ਜਾਇਆ ਕਰੇਗੀ, ਬਲਿਹਾਰ ਜਾਇਆ ਕਰੇਗੀ। ਸੁਣ ਮੀਤਾ ਧੂਰੀ ਕੋ ਵਲ ਜਾਈ। ਐ ਮਿੱਤਰ, ਮੇਰੀ ਬੇਨਤੀ ਸੁਣ, ਮੈਂ ਤੇਰੇ ਚਰਨਾਂ ਦੀ ਧੂੜ ਤੋਂ ਵੀ ਕੁਰਬਾਨ ਜਾਂਦਾ ਹਾਂ। ਭਾਵ ਇੰਨਾ ਸਤਕਾਰ ਕੀਤਾ। ਸੁਣ ਮੀਤਾ ਧੂਰੀ ਕੋ ਵਲ ਜਾਈ, ਇਹ ਮਨ ਤੇਰਾ ਭਾਈ। ਹੇ ਭਰਾ, ਮੈਂ ਆਪਣਾ ਇਹ ਮਨ ਤੇਰਾ ਆਗਿਆਕਾਰ ਬਣਾਉਣ ਲਈ ਤਿਆਰ ਹਾਂ, ਪਰ ਤੂੰ ਮੈਨੂੰ ਪੂਰੇ ਗੁਰੂ ਨਾਲ ਜੋੜ ਦੇ ਤਾਂ ਕਿ ਮੇਰਾ ਜੀਵਨ ਆ ਜਿਹੜਾ ਉਹ ਸਫਲਾ ਹੋ ਜਾਏ। ਪਾਵ ਮਲੋਵਾ ਮਲ ਮਲ ਧੋਵਾ, ਇਹ ਮਨ ਤੈਂ ਕੋ ਇਹ ਮਨ ਤੈਂ ਕੂ ਦੇਸਾ। ਮੈਂ ਤੇਰੇ ਦੋਵੇਂ ਪੈਰ ਧੋਵਾਂ ਅਤੇ ਮਲ ਮਲ ਕੇ ਧੋਵਾਂ, ਮੈਂ ਆਪਣਾ ਇਹ ਮਨ ਤੇਰੇ ਹਵਾਲੇ ਕਰ ਦਿਆਂ। ਸੁਣ ਮੀਤਾ ਹਉ ਤੇਰੀ ਸ਼ਰਣਾਈ ਆਇਆ, ਪ੍ਰਭ ਮਿਲੋ ਦੇਹੁ ਉਪਦੇਸਾ। ਐ ਮਿੱਤਰ, ਮੇਰੀ ਬੇਨਤੀ ਸੁਣ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਮੈਨੂੰ ਅਜਿਹਾ ਉਪਦੇਸ਼ ਦੇ ਕਿ ਮੈਂ ਉਸ ਮਾਲਕ ਨੂੰ ਮਿਲ ਸਕਾਂ। ਮਾਣ ਨਾ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਫੇਰ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਐ ਕਿ ਉਹਨੂੰ ਮਿੱਤਰ ਦੱਸਦਾ ਹੈ ਕਿ ਸੁਣ ਕਿ ਤੂੰ ਕਿਸ ਤਰ੍ਹਾਂ ਪਰਮਾਤਮਾ ਨੂੰ ਮਿਲ ਸਕਦਾ ਹੈ। ਮਾਣ ਨਾ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਕਿ ਸੁਣ, ਕਿਸੇ ਕਿਸਮ ਦਾ ਹੰਕਾਰ ਨਹੀਂ ਕਰਨਾ, ਮਾਲਕ ਦੀ ਸ਼ਰਨ ਵਿੱਚ ਪਏ ਰਹਿਣਾ ਚਾਹੀਦਾ ਹੈ। ਜੋ ਪਰਮਾਤਮਾ ਕਰ ਰਿਹਾ ਹੈ ਉਹਨੂੰ ਭਲਾ ਕਰਕੇ ਜਾਣਨਾ ਹੈ।
ਤੇ ਦਇਆ ਕਰਨੀ ਹੈ। ਕੋਈ ਵੀ ਦੂਰ ਨੇੜੇ ਆਸੇ ਪਾਸੇ ਤੈਨੂੰ ਕੋਈ ਲੋੜਵੰਦ ਦਿਸਦਾ ਹੈ, ਅਸਲ ਵਿੱਚ ਤੂੰ ਤਾਂ ਹੀ ਧਰਮੀ ਹੈ ਜੇ ਤੇਰੇ ਅੰਦਰ ਦਇਆ ਹੈ। ਆਖੋ ਸਤਨਾਮ। ਧੌਲ ਧਰਮ ਦਇਆ ਕਾ ਪੂਤ, ਕਿ ਧੌਲ ਧਰਮ ਦਇਆ ਦਾ ਪੁੱਤਰ ਹੈ ਤੇ ਮਾਂ ਬਿਨਾਂ ਪੁੱਤਰ ਕਦੇ ਜਨਮ ਨਹੀਂ ਲੈ ਸਕਦਾ, ਪੈਦਾ ਨਹੀਂ ਹੁੰਦਾ। ਧੌਲ ਧਰਮ ਦਇਆ ਕਾ ਪੂਤ ਭਾਵ ਸਭ ਤੋਂ ਪਹਿਲਾ ਕੰਮ ਤੇਰੇ ਅੰਦਰ ਦਇਆ ਹੋਣੀ ਚਾਹੀਦੀ, ਭਾਵ ਤਰਸ ਹੋਣਾ ਚਾਹੀਦਾ। ਧਰਮੀ ਬਣਨ ਤੋਂ ਪਹਿਲਾਂ ਪਹਿਲਾਂ ਦਇਆ, ਫਿਰ ਧਰਮੀ, ਫਿਰ ਤੂੰ ਅਸਲੀ ਧਰਮੀ ਹੋ ਸਕਦਾ ਹੈ। ਧੌਲ ਧਰਮ ਦਇਆ ਕਾ ਪੂਤ। ਕੋਈ ਮਨ ਕਰਕੇ ਦਇਆ ਕਰਦਾ ਹੈ, ਕੋਈ ਤਨ ਕਰਕੇ ਦਇਆ ਕਰਦਾ ਹੈ, ਕੋਈ ਧਨ ਕਰਕੇ ਦਇਆ ਕਰਦਾ ਹੈ। ਦਇਆ ਬੜੇ ਤਰੀਕਿਆਂ ਦੀ ਹੈ। ਕਿਸੇ ਦੀ ਮਦਦ ਕਰਨੀ, ਤਰਸ ਕਰਨਾ ਬਹੁਤ ਤਰੀਕਿਆਂ ਨਾਲ। ਤਨ ਕਰਕੇ ਕਿਸੇ ਦੇ ਨਾਲ ਤੁਰ ਪਏ, ਮਨ ਕਰਕੇ ਤੈਨੂੰ ਤਰਸ ਆ ਗਿਆ ਕਿਸੇ ਤੇ, ਤਾਂ ਤੂੰ ਧਨ ਕਰਕੇ ਮਦਦ ਕਰ ਦਿੱਤੀ। ਨੌਕਰੀ ਕਰਦਾ ਹੈ, ਉੱਥੋਂ ਕਿਸੇ ਦੀ ਮਦਦ ਕਰ ਦਿੱਤੀ। ਖੇਤੀ ਕਰਦਾ ਹੈ, ਉੱਥੋਂ ਕਿਸੇ ਦੀ ਮਦਦ ਕਰ ਦਿੱਤੀ। ਕਿਸੇ ਸਕੂਲ ਵਿੱਚ ਡਿਊਟੀ ਕਰ ਰਿਹਾ ਹੈ, ਉੱਥੋਂ ਕਿਸੇ ਬੱਚੇ ਦੀ ਮਦਦ ਕਰ ਦਿੱਤੀ। ਭਾਵ ਬੜੇ ਤਰੀਕੇ ਹੈ ਜਿਨ੍ਹਾਂ ਦੇ ਅੰਦਰ ਤਰਸ ਆ ਜਾਂਦਾ, ਜਿਨ੍ਹਾਂ ਦੇ ਅੰਦਰ ਦਇਆ ਆ ਜਾਂਦੀ। ਇਹ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਿਖਾਇਆ ਹੈ ਗੁਰਮੁਖ ਪਿਆਰਿਓ, ਦਇਆ ਕਰਨੀ ਸਾਨੂੰ ਕੇਵਲ ਵੱਡੀ ਉਮਰ ਵਿੱਚ ਹੋ ਕੇ ਹੀ ਨਹੀਂ ਵੀ ਹਿੰਦੂ ਧਰਮ ਦੀ ਰਾਖੀ ਖਾਤਰ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣਾ ਸੀਸ ਬਲੀਦਾਨ ਦਿੱਤਾ। ਉਹਨਾਂ ਨੇ ਛੋਟਿਆਂ ਹੋਇਆਂ ਤੋਂ ਹੀ ਉਹਨਾਂ ਦੇ ਅੰਦਰ ਤਰਸ ਸੀ। ਕੇਵਲ ਪੰਜ ਕੁ ਸਾਲ ਦੇ ਹੈ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦੇ ਵੱਡੇ ਭਰਾ ਗੁਰਦਿੱਤਾ ਜੀ ਦਾ ਵਿਆਹ ਹੈ ਤੇ ਮਾਤਾ ਨਾਨਕੀ ਜੀ ਨੇ ਬੜੇ ਸੋਹਣੇ ਵਸਤਰ ਪਾਏ। ਗੁਰੂ ਤੇਗ ਬਹਾਦਰ ਜਿਵੇਂ ਮਾਵਾਂ ਆਪਣੇ ਬੱਚਿਆਂ ਨੂੰ ਤਿਆਰ ਕਰਦੀਆਂ ਨੇ, ਕਿਤੇ ਵਿਆਹ ਸ਼ਾਦੀ ਵਿੱਚ ਬੱਚਿਆਂ ਨੇ ਜਾਣਾ ਹੋਵੇ, ਸਭ ਤੋਂ ਪਹਿਲਾਂ ਬੱਚੇ ਨੂੰ ਬੜੀ ਚਾਅ ਨਾਲ ਤੇ ਬੜੇ ਭਾਵਨਾ ਨਾਲ ਮਾਂ ਆਪਣੇ ਬੱਚੇ ਨੂੰ ਤਿਆਰ ਕਰਦੀ ਹੈ ਕਿ ਮੇਰੇ ਪੁੱਤ ਨੇ ਵਿਆਹ ਵਿੱਚ ਜਾਣਾ ਹੈ, ਮੇਰਾ ਪੁੱਤਰ ਸੋਹਣਾ ਲੱਗੇ। ਤੇ ਮਾਵਾਂ ਰੋਜ਼ ਸਕੂਲ ਜਾਂਦੇ ਬੱਚਿਆਂ ਨੂੰ ਵੀ ਤਿਆਰ ਕਰਦੀਆਂ ਨੇ। ਬੜੇ ਚਾਅ ਹੁੰਦੇ ਆ ਮਾਵਾਂ ਦੇ ਅੰਦਰ ਆਪਣੇ ਬੱਚਿਆਂ ਨੂੰ। ਮਾਤਾ ਨਾਨਕੀ ਜੀ ਨੇ ਬਰਾਤ ਜਾਣ ਦੇ ਲਈ ਉਹਨਾਂ ਦੇ ਭਰਾ ਬਾਬਾ ਗੁਰਦਿੱਤਾ ਜੀ ਦੀ ਬਰਾਤ ਜਾਣਾ ਤੇ ਬੜੇ ਚਾਅ ਨਾਲ ਤਿਆਰ ਕੀਤਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ। ਬੜੀ ਸੋਹਣੀ ਤੇ ਮਹਿੰਗੀ ਪੁਸ਼ਾਕ ਪਾਈ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ। ਹੁਣ ਬੜੇ ਸੰਗੀ ਨਾਲ ਨੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ। ਬਰਾਤ ਜਾ ਰਹੀ ਆ ਤਾਂ ਕਈ ਵਾਰੀ ਆਪਾਂ ਜਾਂਦੇ ਆ ਤੇ ਆਰਥਿਕ ਪੱਖੋਂ ਗਰੀਬ ਲੋਕ ਕੁਛ ਨਾ ਕੁਛ ਮੰਗਣ ਵਾਸਤੇ ਕਈ ਵਾਰੀ ਸਾਡੇ ਕੋਲ ਆ ਜਾਂਦੇ ਆ। ਕਈ ਸ਼ਹਿਰਾਂ ਵਿੱਚ ਜਿਵੇਂ ਬਰਾਤ ਜਾਂਦੀ ਹੈ ਜਾਂ ਹੋਰ ਆਪਾਂ ਕਿਤੇ ਜਾਂਦੇ ਆ ਜਾਂ ਸ਼ਹਿਰਾਂ ਵਿੱਚ ਦੀ ਵਿਚਰਦੇ ਆ ਤੇ ਆ ਜਾਂਦੇ ਆ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਆਪਣੀ ਨਿਗਾਹ ਪਈ, ਕੀ ਵੇਖਦੇ ਐ? ਠੰਡ ਬੜੀ ਐ ਤੇ ਇੱਕ ਮਾਂ ਆਪਣੇ ਬੱਚੇ ਨੂੰ ਆਪਣੀ ਛਾਤੀ ਨਾਲ ਲਾਈ ਖੜੀ ਤੇ ਦੋਵੇਂ ਮਾਂ ਪੁੱਤ ਠੰਡ ਵਿੱਚ ਠੁਰ ਠੁਰ ਕਰ ਰਹੇ ਐ। ਤੇ ਨਹੀਂ ਖੁਸ਼ੀਆਂ ਵਿੱਚ ਆਮ ਸਾਡਾ ਧਿਆਨ ਹੀ ਨਹੀਂ ਹੁੰਦਾ ਕਿਸੇ ਵੱਲ, ਆਪਣੇ ਹੀ ਚਾਵਾਂ ਵਿੱਚ ਆਪਣੀ ਹੀ ਮਸਤੀ ਵਿੱਚ ਅਸੀਂ ਮਸਤ ਹੁੰਨੇ ਆ। ਪਰ ਸੱਚੇ ਪਾਤਸ਼ਾਹ ਐਡੇ ਦਇਆਵਾਨ ਸਨ, ਉਹਨਾਂ ਦੀ ਨਿਗਾਹ ਪਈ, ਠੰਡ ਬੜੀ ਐ, ਮਾਂ ਦੇ ਬੜੇ ਪਤਲੇ ਕੱਪੜੇ ਪਾਏ ਐ, ਪੁੱਤਰ ਦੇ ਬੜੇ ਪਤਲੇ ਕੱਪੜੇ ਪਾਏ ਐ। ਵੇਖਿਆ, ਜਾ ਕੇ ਕੋਲ ਕਿਹਾ ਕਿ ਮਾਤਾ ਜੀ ਠੰਡ ਬਹੁਤ ਹੈ, ਕਿ ਤੁਸੀਂ ਇੱਥੇ ਕਿਉਂ ਖੜੇ ਹੋ? ਤੁਹਾਡੇ ਕੱਪੜੇ ਬੜੇ ਪਤਲੇ ਪਾਏ ਹੋਏ ਆ ਤੇ ਬੱਚੇ ਨੂੰ ਵੀ ਕੋਈ ਮੋਟਾ ਕੱਪੜਾ ਦਿਓ। ਉਹ ਕਹਿੰਦੀ ਸਾਡਾ ਮਨ ਬੜਾ ਕਰਦਾ, ਪਰ ਸਾਡੇ ਕੋਲ ਨਾ ਘਰ ਨਾ ਕੋਈ ਮੋਟੇ ਕੱਪੜੇ ਹੈ ਹੀ ਨਹੀਂ। ਆਖੋ ਸਤਨਾਮ। ਐਸੇ ਵੀ ਬੜੇ ਲੋਕ ਨੇ ਪਿਆਰਿਓ, ਸ਼ੁਕਰ ਕਰਿਆ ਕਰੋ ਪ੍ਰਮਾਤਮਾ ਦਾ, ਇਹੋ ਜਿਹੇ ਲੋਕ ਹੈਗੇ ਆ। ਆਪ ਜੀ ਸਿਆਣੇ ਬੈਠੇ ਹੋ, ਤੁਹਾਨੂੰ ਵੀ ਪਤਾ ਹੈ ਵੀ ਬੜੇ ਲੋਕ ਨੇ ਜਿਨ੍ਹਾਂ ਕੋਲ ਛੱਤ ਨਹੀਂ ਹੈ, ਬੜੇ ਲੋਕ ਨੇ ਜਿਨ੍ਹਾਂ ਕੋਲ ਕੱਪੜੇ ਵੀ ਪਾਉਣ ਨੂੰ ਨਹੀਂ ਹੁੰਦੇ। ਬੜੀ ਦੁਨੀਆ ਵੇਖਣ ਨੂੰ ਮਿਲਦੀ ਹੈ, ਬੜਿਆਂ ਨੂੰ ਫਿਕਰ ਰਹਿੰਦਾ ਸਵੇਰ ਦਾ ਪ੍ਰਸ਼ਾਦਾ ਬਣ ਗਿਆ, ਸ਼ਾਮ ਦਾ ਬਣੇਗਾ ਵੀ ਕਿ ਨਹੀਂ ਬਣੇਗਾ, ਬੜੇ ਇਹੋ ਜਿਹੇ ਲੋਕ। ਪਰ ਸਾਨੂੰ ਸਭ ਕੁਝ ਮਿਲ ਰਿਹਾ ਹੈ, ਪਰਮਾਤਮਾ ਦੀ ਬੜੀ ਰਹਿਮਤ ਹੈ, ਪਰ ਫੇਰ ਵੀ ਮਨੁੱਖ ਤੜਫਦਾ ਰਹਿੰਦਾ ਹੈ, ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਆਹ ਨਹੀਂ ਮਿਲਿਆ। ਫੇਰ ਵੀ ਤਰਸ ਨਹੀਂ ਆਉਂਦਾ, ਫੇਰ ਵੀ ਦਇਆ ਨਹੀਂ ਆਉਂਦੀ, ਫੇਰ ਵੀ ਕੁਝ ਦਾਨ ਪੁੰਨ ਨਹੀਂ ਕਰ ਸਕਦਾ। ਸਾਧ ਸੰਗਤ ਜੀ, ਚੇਤੇ ਰੱਖਿਆ ਕਰੋ, ਜੋ ਸਾਡੇ ਕੋਲ ਹੈ ਇਹ ਉਹ ਮਾਲਕ ਦੀ ਰਹਿਮਤ ਹੈ, ਉਹਦੀ ਮਰਜ਼ੀ ਹੈ ਜੇ ਇਹ ਵੀ ਨਾ ਦਿੰਦਾ ਤੇ ਨਾ ਦਿੰਦਾ। ਸਾਡੇ ਕਰਮ ਚੰਗੇ ਹਨ ਕਿ ਸਾਨੂੰ ਸਭ ਕੁਝ ਮਿਲ ਰਿਹਾ ਹੈ, ਇਹ ਪਰਮਾਤਮਾ ਦੀ ਕਿਰਪਾ ਹੈ। ਤੇ ਸਾਧ ਸੰਗਤ ਜੀ, ਜਦੋਂ ਉਹ ਬਜ਼ੁਰਗ ਮਾਂ ਨੇ ਕਿਹਾ ਕਿ ਪੁੱਤਰ ਸਾਡੇ ਕੋਲ ਹੈ ਹੀ ਨਹੀਂ, ਵੇਖੋ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਅੰਦਰ ਐਸੀ ਦਇਆ ਆਈ, ਆਪਣੀ ਪੁਸ਼ਾਕ ਉਤਾਰੀ ਤੇ ਉਸ ਬੱਚੇ ਦੇ ਉੱਪਰ ਪਾ ਦਿੱਤੀ। ਲੈ ਮਾਂ, ਇਹਨੂੰ ਪੁਸ਼ਾਕ ਕੇ ਪਹਿਨਾ ਦੇ, ਠੰਡ ਲੱਗਣੋਂ ਹਟ ਜੇਗੀ। ਤੇ ਬੜੇ ਮਹਿੰਗੇ ਕੰਗਣ ਹੱਥਾਂ ਵਿੱਚ ਪਾਏ ਹੋਏ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੇ, ਉਹ ਵੀ ਉਹ ਮਾਤਾ ਨੂੰ ਫੜਾ ਦਿੱਤੇ ਕਿ ਲੈ ਇਹਨਾਂ ਨੂੰ ਵੇਚ ਕੇ ਤੂੰ ਆਪਣਾ ਕੋਈ ਕੱਪੜੇ ਲਿਆਈ, ਆਪਣਾ ਗੁਜ਼ਰਾਨ ਕਰੀ। ਆਖੋ ਸਤਨਾਮ। ਤੇ ਫਿਰ ਵੱਡਿਆਂ ਹੋਇਆਂ ਕੋਲ ਜਦੋਂ ਕਸ਼ਮੀਰ ਦੀ ਧਰਤੀ ਤੇ ਹਨੇਰੀ ਝੁੱਲੀ ਤੇ ਆਏ ਸੀ, ਫਿਰ ਹਿੰਦੂ ਬ੍ਰਾਹਮਣ ਚੱਲ ਕੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬੜੂ ਕਲੂ ਮੈਂ ਸਾਕਾ। ਉਦੋਂ ਮਦਦ ਕੀਤੀ ਤੇ ਬਚਪਨ ਵਿੱਚ ਆਪਣੀ ਪੁਸ਼ਾਕ ਲਾਹ ਕੇ ਦੇ ਦਿੱਤੀ, ਆਪਣੇ ਕੰਗਣ ਲਾਹ ਕੇ ਦੇ ਦਿੱਤੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ। ਆਖੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ। ਸਾਧ ਸੰਗਤ ਜੀ, ਘਰ ਗਏ, ਵਾਪਸ ਮੁੜ ਗਏ ਵੀ ਹੋਰ ਪਾ ਕੇ ਲੈ ਆਓ। ਮਾਤਾ ਜੀ, ਮਾਤਾ ਨਾਨਕੀ ਜੀ ਵੇਖਦੇ ਆ, ਪੁੱਤਰ ਜੀ ਇਹ ਕੀ ਕਰ ਆਏ ਹੋ?
ਵਿਆਹ ਦੇ ਸਮੇਂ ਉੱਪਰ ਤੁਸੀਂ ਪੁਸ਼ਾਕ ਲਾਹ ਰੱਖੀ ਹੈ। ਨਹੀਂ ਮਾਤਾ ਜੀ, ਬੜੇ ਗਰੀਬ ਮਾਂ ਪੁੱਤ ਖੜੇ ਸੀ, ਮੇਰੇ ਅੰਦਰ ਤਰਸ ਆ ਗਿਆ, ਮੇਰੇ ਅੰਦਰ ਦਇਆ ਆ ਗਈ, ਮੇਰਾ ਮਨ ਕੁਰਲਾ ਉੱਠਿਆ, ਮੇਰਾ ਹਿਰਦਾ ਬੈਰਾਗੀ ਹੋ ਗਿਆ, ਮੈਥੋਂ ਵੇਖਿਆ ਨਹੀਂ ਗਿਆ। ਮੈਂ ਪੁਸ਼ਾਕ ਲਾਹ ਕੇ ਦੇ ਦਿੱਤੀ। ਉਹ ਕਹਿੰਦੇ ਸੀ ਸਾਡੇ ਕੋਲ ਤੇ ਹੈ ਹੀ ਨਹੀਂ। ਮੈਂ ਸੋਚਿਆ ਮੈਂ ਤੇ ਘਰ ਜਾ ਕੇ ਹੋਰ ਵੀ ਪਾ ਲਾਂਗਾ, ਇਸ ਕਰਕੇ ਮੈਂ ਉਹਨਾਂ ਨੂੰ ਉਹ ਕੱਪੜੇ ਦਾਨ ਕਰ ਦਿੱਤੇ। ਆਖੋ ਸਤਨਾਮ। ਸ਼ਬਦ ਪੜ੍ਹ ਰਹੇ ਸੀ ਗੁਰਬਾਣੀ ਦਾ, ਮਾਣ ਨਾ ਕੀਜੈ ਸ਼ਰਨ ਪਰੀਜੈ, ਕਰਹਿ ਸੋ ਭਲਾ ਮਨਾਈਐ। ਐ ਮਿੱਤਰ ਸੁਣ ਸੱਜਣਾ, ਕਿਸੇ ਕਿਸਮ ਦਾ ਹੰਕਾਰ ਨਹੀਂ ਕਰਨਾ, ਮਾਲਕ ਦੀ ਹਮੇਸ਼ਾ ਸ਼ਰਨ ਪਏ ਰਹਿਣਾ ਚਾਹੀਦਾ। ਉਹ ਜੋ ਮਰਜ਼ੀ ਦੇਵੇ, ਜੋ ਮਰਜ਼ੀ ਨਾ ਦੇਵੇ, ਜੋ ਕੁਝ ਪਰਮਾਤਮਾ ਕਰ ਰਿਹਾ ਉਹਨੂੰ ਭਲਾ ਕਰਕੇ ਹੀ ਮੰਨਣਾ ਚਾਹੀਦਾ ਹੈ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉਂ ਦਰਸ਼ਨ ਹਰ ਜੀਉ ਪਾਈਐ। ਇਹ ਜਿੰਦ ਤੇ ਇਹ ਸਰੀਰ ਸਭ ਕੁਝ ਉਹਦੀ ਭੇਟ ਕਰ ਦੇਣਾ ਚਾਹੀਦਾ ਹੈ। ਤੇ ਇਸ ਤਰ੍ਹਾਂ ਪਰਮਾਤਮਾ ਨੂੰ ਲੱਭ ਲਈਦਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਉਹਦੇ ਹੁਕਮ ਵਿੱਚ ਰਹਿਣਾ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਐ ਸੱਜਣ, ਗੁਰਮੁਖ ਜਨਾਂ ਦੀ ਕਿਰਪਾ ਨਾਲ ਜਿਸ ਮਨੁੱਖ ਉੱਤੇ ਪਰਮਾਤਮਾ ਦੀ ਮਿਹਰ ਹੋਵੇ, ਉਹਨੂੰ ਪਰਮਾਤਮਾ ਦਾ ਨਾਮ ਬਹੁਤ ਹੀ ਪਿਆਰਾ ਲੱਗਣ ਲੱਗ ਪੈਂਦਾ ਹੈ। ਕੱਲ ਸੁਣਿਆ ਸੀ ਨਾ ਵੀ ਪ੍ਰੀਤ ਹੋਵੇ ਜਿਹਦੀ, ਪਿਆਰ ਹੋਵੇ, ਉਹਨੂੰ ਯਾਦ ਨਹੀਂ ਕਰਨਾ ਪੈਂਦਾ, ਉਹ ਆਪਣੇ ਆਪ ਯਾਦ ਰਹਿੰਦਾ ਹੈ। ਜੇ ਗੁਰੂ ਨਾਲ ਪ੍ਰੇਮ ਹੈ, ਗੁਰੂ ਨੂੰ ਯਾਦ ਨਹੀਂ ਕਰਨਾ ਪੈਂਦਾ, ਗੁਰੂ ਆਪਣੇ ਆਪ ਯਾਦ ਰਹਿੰਦਾ ਹੈ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ ਸਭ ਅਕੁਲ ਨਿਰੰਜਣ ਡੀਠਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਉਸ ਪਰਮਾਤਮਾ ਨੇ ਰਹਿਮਤ ਕੀਤੀ, ਕਿਰਪਾ ਕੀਤੀ ਦਾਸ ਨਾਨਕ ਉੱਤੇ। ਗੁਰੂ ਨਾਨਕ ਦੇਵ ਜੀ ਹਰ ਥਾਂ ਫਿਰ ਪਰਮਾਤਮਾ ਦਿਸਣ ਲੱਗ ਪਿਆ, ਜਿਹਦੀ ਕੋਈ ਖਾਸ ਕੁਲ ਨਹੀਂ ਹੈ, ਜਿਹਦੀ ਕੋਈ ਜਾਤ ਨਹੀਂ ਹੈ, ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਐਸੇ ਪਰਮੇਸ਼ਵਰ ਨੂੰ, ਪਰਮਾਤਮਾ ਨੂੰ ਸਦਾ ਚੇਤੇ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।